ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, shiromani akali dal punjab ਦੇ ਵਿੱਚ ਆਪਣੀ ਗਵਾਚੀ ਹੋਈ ਸਿਆਸੀ ਜ਼ਮੀਨ ਲੱਭ ਰਿਹਾ ਹੈ। ਇਸੇ ਦੇ ਉੱਪਰ ਸਭ ਤੋਂ ਪਹਿਲਾਂ ਗੱਲ ਕਰਾਂਗੇ, ਕਿਉਂਕਿ ਜਿਹੜਾ bhagwant mann ਦੀ ਸਰਕਾਰ ਨੇ ਬੇਅਦਬੀ ਰੋਕੂ ਬਿੱਲ ਜੋ ਹੈ ਵਿਧਾਨ ਸਭਾ ਵਿੱਚ ਲਿਆਂਦਾ, ਉਸ ਦਰਮਿਆਨ ਜਿਸ ਤਰ੍ਹਾਂ ਨਾਲ ਵਿਧਾਨ ਸਭਾ ਦੇ ਵਿੱਚ ਬਹਿਸ ਹੋਈ, shiromani akali dal ਇਹ ਪ੍ਰਭਾਵ ਦੇਣਾ ਚਾਹ ਰਿਹਾ ਹੈ ਕਿ ਚਾਹੇ ਕਾਂਗਰਸ ਪਾਰਟੀ ਦੀ ਗੱਲ ਹੈ, ਚਾਹੇ ਕਿ ਆਮ ਆਦਮੀ ਪਾਰਟੀ ਦੀ ਗੱਲ ਹੈ, ਬੇਅਦਬੀ ਮਾਮਲਿਆਂ ਤੇ ਦੋਨੋਂ ਹੀ ਪਾਰਟੀਆਂ ਸਿਰਫ ਅਤੇ ਸਿਰਫ ਸਿਆਸਤ ਕਰ ਰਹੀਆਂ ਨੇ। ਇਹ ਪ੍ਰਭਾਵ ਦੇਣਾ ਚਾਹ ਰਿਹਾ shiromani akali dal. ਤੇ ਹੁਣ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਉੱਪਰ ਇਸੇ ਗੱਲ ਦਾ ਵਿਰੋਧ ਕਰਕੇ ਕੀ punjab ਦੇ ਵਿੱਚ shiromani akali dal ਆਪਣੀ ਗਵਾਚੀ ਹੋਈ ਸਿਆਸੀ ਜ਼ਮੀਨ ਜਿਹੜੀ ਹੈ ਵਾਪਸ ਹਾਸਲ ਕਰ ਸਕਦਾ ਹੈ? ਸਭ ਤੋਂ ਪਹਿਲਾਂ ਇਸੇ ਦੇ ਉੱਪਰ ਅੱਜ ਦਾ ਵਿਸ਼ਲੇਸ਼ਣ ਸ਼ੁਰੂ ਕਰਿਓ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ punjab ਦੇ ਵਿੱਚ shiromani akali dal ਆਪਣੀ ਸਿਆਸੀ ਜ਼ਮੀਨ ਲਗਭਗ ਗੁਆ ਚੁੱਕਿਆ ਹੈ। ਤੁਸੀਂ ਵੇਖੋ, ਸਥਿਤੀਆਂ ਇਹ ਆ ਗਈਆਂ ਕਿ ਕੋਈ ਵੀ ਚੋਣ ਹੋਵੇ, shiromani akali dal ਦਾ ਉਮੀਦਵਾਰ ਜਿਹੜਾ ਹਮੇਸ਼ਾ ਮੁਕਾਬਲੇ 'ਚ ਰਹਿੰਦਾ ਸੀ, ਅੱਜ ਜ਼ਮਾਨਤ ਜ਼ਬਤ ਹੋ ਰਹੀ ਹੈ। ਲੁਧਿਆਣਾ ਦੀ ਜ਼ਿਮਨੀ ਚੋਣ ਅਸੀਂ ਹੁਣੇ-ਹੁਣੇ ਦੇਖੀ, shiromani akali dal ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ। ਅਸੀਂ ਜਲੰਧਰ ਦੀ ਜ਼ਿਮਨੀ ਚੋਣ ਵੇਖੀ, ਜ਼ਮਾਨਤ ਜ਼ਬਤ ਹੋਈ। ਔਰ ਲੋਕ ਸਭਾ ਦੀਆਂ 2024 ਚ ਜਿਹੜੀਆਂ ਵੋਟਾਂ ਪਈਆਂ, ਭਾਵੇਂ ਹਰਸਿਮਰਤ ਕੌਰ badal ਜਿੱਤੀ, ਲੇਕਿਨ ਅੱਧੇ ਤੋਂ ਵੱਧ ਉਮੀਦਵਾਰਾਂ ਦੀ shiromani akali dal ਦੀ ਟਿਕਟ ਤੇ ਜ਼ਮਾਨਤ ਜ਼ਬਤ ਹੋਈ, ਜਦਕਿ ਦੂਜੇ ਪਾਸੇ ਅੰਮ੍ਰਿਤਪਾਲ singh ਆਜ਼ਾਦ ਜਿੱਤਿਆ ਬਹੁਤ ਵੱਡੀਆਂ ਵੋਟਾਂ ਦੇ ਨਾਲ, ਸਰਬਜੀਤ ਸਿੰਘ ਖਾਲਸਾ ਆਜ਼ਾਦ ਜਿੱਤੇ। ਇਹਦਾ ਮਤਲਬ ਹੈ ਕਿ shiromani akali dal punjab ਦੇ ਲੋਕਾਂ ਦੇ ਮਨਾਂ 'ਚ ਆਪਣੀ ਸਿਆਸੀ ਜ਼ਮੀਨ, ਸਿਆਸੀ ਇੱਜ਼ਤ ਗੁਆ ਚੁੱਕਿਆ। ਉਹਦੇ ਪਿੱਛੇ ਜਿਹੜੇ ਕਾਰਨ ਨੇ ਉਹਨਾਂ ਦਾ ਵਿਸਥਾਰ ਬਾਅਦ ਦੇ ਵਿੱਚ ਕਰਦਾ, ਪਰ ਹੁਣ shiromani akali dal ਇਸ ਖੋਈ ਹੋਈ ਜ਼ਮੀਨ ਨੂੰ ਵਾਪਸ ਪਾਉਣ ਦੇ ਲਈ ਇੱਕ ਨਵੀਂ ਤਰ੍ਹਾਂ ਦੇ ਰਾਹ ਤੇ ਤੁਰਿਆ। ਹਾਲ ਹੀ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਹੋਇਆ, bhagwant mann ਦੀ ਸਰਕਾਰ ਨੇ ਬੇਅਦਬੀ ਰੋਕੂ ਬਿੱਲ ਲਿਆਂਦਾ। ਉਹ ਸਿਲੈਕਟ ਕਮੇਟੀ ਕੋਲੇ ਹੈ, 6 ਮਹੀਨੇ ਦੇ ਵਿੱਚ ਉਹਦੇ ਤੇ ਫੈਸਲਾ ਹੋਏਗਾ, ਉਹ ਪਾਸ ਹੋ ਜਾਣਾ ਹੈ। ਸਰਬਸੰਮਤੀ ਵਿਧਾਨ ਸਭਾ 'ਚ ਪੋਲੀਟੀਕਲ ਪਾਰਟੀਆਂ ਨੇ ਬਣਾਤੀ ਕਿ ਕਿਸੇ ਵੀ ਤਰ੍ਹਾਂ ਦੀ ਬੇਅਦਬੀ ਹੈ, ਧਾਰਮਿਕ ਬੇਅਦਬੀ, ਤੇ 10 ਸਾਲ ਤੋਂ ਉਮਰ ਕੈਦ ਤੱਕ ਦੀ ਸਜ਼ਾ ਦਾ ਉਹਦੇ ਵਿੱਚ ਪ੍ਰਾਵਧਾਨ ਹੈ। ਸਿਲੈਕਟ ਕਮੇਟੀ ਧਾਰਮਿਕ ਸ਼ਖਸੀਅਤਾਂ ਦੀ, ਸੰਸਥਾਵਾਂ ਦੀ, ਪੋਲੀਟੀਕਲ ਪਾਰਟੀਆਂ ਦੀ, ਆਮ ਲੋਕਾਂ ਦੀ ਰਾਏ ਲੈ ਕੇ ਵਿਧਾਨ ਸਭਾ 'ਚ ਰਿਪੋਰਟ ਪੇਸ਼ ਕਰੇਗੀ। ਉਹ ਕਾਨੂੰਨ ਤਾਂ ਪਾਸ ਹੋ ਜਾਣਾ ਹੈ, ਪਰ ਜਿਹੜੀ ਬਹਿਸ ਹੋਈ ਵਿਧਾਨ ਸਭਾ ਦੇ ਵਿੱਚ, ਉਹਨੂੰ ਮੁੱਦਾ ਬਣਾਉਣਾ ਚਾਹੁੰਦਾ shiromani akali dal. ਮਨਪ੍ਰੀਤ ਇਆਲੀ ਨੇ ਵਿਧਾਨ ਸਭਾ ਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਕੋਈ ਵੀ ਸਰਕਾਰ ਜਾਣਬੁੱਝ ਕੇ ਬੇਅਦਬੀ ਨਹੀਂ ਕਰਾਉਂਦੀ, ਪਰ ਪਿਛਲੀ ਸਰਕਾਰ ਵੇਲੇ, akali dal ਵੇਲੇ ਗਲਤੀਆਂ ਹੋਈਆਂ। ਇਹ ਮਨਪ੍ਰੀਤ ਇਆਲੀ ਨੇ ਸਾਫ਼ ਕਰਤਾ ਕਿ ਪਿਛਲੀ ਸਰਕਾਰ ਵੇਲੇ, akali dal ਦੀ ਸਰਕਾਰ ਵੇਲੇ ਗਲਤੀਆਂ ਹੋਈਆਂ। ਹੁਣ shiromani akali dal ਨੇ ਆਪਣੀ ਨੌਜਵਾਨ ਜਥੇਬੰਦੀ ਯੂਥ akali dal ਨੂੰ ਅੱਗੇ ਕਰਤਾ। ਕੱਲ ਯੂਥ akali dal ਨੇ punjab 'ਚ ਵੱਖ-ਵੱਖ ਥਾਵਾਂ ਤੇ ਪ੍ਰੋਟੈਸਟ ਕੀਤਾ, ਕਾਂਗਰਸ ਦੇ ਲੀਡਰਾਂ ਦਾ ਵਿਰੋਧ ਕੀਤਾ, ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ, ਪੁਤਲਾ ਫੂਕਿਆ ਇੱਕ ਜਗ੍ਹਾ। shiromani akali dal ਕੀ ਕਰ ਰਿਹਾ ਹੈ? shiromani akali dal ਦਾ ਦਾਅਵਾ ਹੈ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਬੇਅਦਬੀਆਂ ਦੇ ਮਾਮਲੇ ਤੇ ਸਿਆਸਤ ਕੀਤੀ ਹੈ। ਹੁਣ shiromani akali dal ਕੀ punjab ਦੇ ਲੋਕਾਂ ਨੂੰ ਇਹ ਸਮਝਾਉਣ 'ਚ ਕਾਮਯਾਬ ਰਹੇਗਾ ਕਿ ਅਸੀਂ 2015 'ਚ ਜਦੋਂ ਇਹ ਬੇਅਦਬੀ ਦੀਆਂ ਘਟਨਾਵਾਂ ਆਈਆਂ ਤੇ 2017 ਤੱਕ, ਮਾਰਚ 2017 'ਚ ਸਰਕਾਰ ਬਦਲੀ ਹੈ ਜਦੋਂ ਕੈਪਟਨ ਅਮਰਿੰਦਰ singh ਜਿੱਤ ਕੇ ਆਇਆ, ਕੀ shiromani akali dal punjab ਦੇ ਲੋਕਾਂ ਨੂੰ ਇਹ ਸਮਝਾਉਣ 'ਚ ਕਾਮਯਾਬ ਰਹੇਗਾ ਕਿ ਬੇਅਦਬੀ ਦੀਆਂ ਘਟਨਾਵਾਂ ਤੋਂ ਫੌਰਨ ਬਾਅਦ shiromani akali dal ਦੀ ਸਰਕਾਰ ਨੇ ਕੀ ਕੀਤਾ? ਸੁਮੇਧ singh ਸੈਣੀ ਕਿਹਨੇ ਡੀਜੀਪੀ ਲਾਇਆ? ਗੋਲੀ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ? ਕੀ ਅੱਜ shiromani akali dal ਦਾ ਪ੍ਰਧਾਨ sukhbir singh badal ਪਬਲਿਕ ਮੰਚ ਤੇ punjab 'ਚ ਖੜਾ ਹੋ ਕੇ ਇਹ ਦੱਸ ਸਕਦਾ ਹੈ ਕਿ ਸੰਗਤਾਂ ਜਿਹੜੀਆਂ ਸ਼ਾਂਤਮਈ ਅੰਦੋਲਨ ਕਰ ਰਹੀਆਂ ਸੀ, ਉਹਨਾਂ ਤੇ ਗੋਲੀ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ ਪੁਲਿਸ ਨੂੰ? ਜਾਂ ਡੀਜੀਪੀ ਸੁਮੇਧ ਸੈਣੀ ਆਪ ਮੁਹਾਰੇ ਸਭ ਕੁਝ ਕਰ ਗਿਆ, ਉਹ ਕਿਸੇ ਦੀ ਸੁਣਦਾ ਹੀ ਨਹੀਂ ਸੀ? ਡੀਜੀਪੀ ਸੁਮੇਧ ਸੈਣੀ ਕੀ ਬਾਦਲਾਂ ਤੋਂ ਵੱਡਾ ਹੋ ਗਿਆ ਸੀ? ਹੁਣ shiromani akali dal ਧਰਨੇ ਪ੍ਰਦਰਸ਼ਨ ਕਰ ਰਿਹਾ ਹੈ ਕਿ ਕੈਪਟਨ ਅਮਰਿੰਦਰ ਦੀ ਸਰਕਾਰ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਸਿਆਸਤ ਕੀਤੀ ਹੈ ਬੇਅਦਬੀਆਂ ਤੇ। ਤੇ shiromani akali dal ਉਹ 2 ਸਾਲ ਕੀ ਕਰਦਾ ਰਿਹਾ? ਜਸਟਿਸ ਜੋਰਾ singh ਕਮਿਸ਼ਨ ਬਣਾਇਆ ਪ੍ਰਕਾਸ਼ singh badal ਨੇ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਜਦੋਂ ਉਹ ਕਮਿਸ਼ਨ ਬਣਿਆ, ਛੇਤੀ ਛੇਤੀ ਕਮਿਸ਼ਨ ਦੀ ਰਿਪੋਰਟ ਨਹੀਂ ਲਈ ਗਈ। ਇਹ ਚਰਚਾਵਾਂ ਨੇ ਉਸ ਵੇਲੇ ਦੀਆਂ, ਇਲਜ਼ਾਮ ਨੇ। ਅਗਰ ਜਸਟਿਸ ਜੋਰਾ singh ਕਮਿਸ਼ਨ ਦੀ ਰਿਪੋਰਟ ਤਿਆਰ ਕਰਾਈ ਗਈ, ਜਸਟਿਸ ਜੋਰਾ singh ਕਮਿਸ਼ਨ ਬਣਾਇਆ ਗਿਆ, ਤੇ ਫਿਰ sukhbir singh badal ਜਾਂ ਪ੍ਰਕਾਸ਼ singh badal ਨੂੰ ਕੌਣ ਰੋਕਦਾ ਸੀ punjab ਦੇ ਲੋਕਾਂ ਨੂੰ ਇਨਸਾਫ ਦੇਣ ਲਈ? ਸੁਮੇਧ singh ਸੈਣੀ ਤੇ ਕਾਰਵਾਈ ਕਰਨ ਲਈ ਕੌਣ ਰੋਕਦਾ ਰਿਹਾ ਪ੍ਰਕਾਸ਼ singh badal ਨੂੰ, sukhbir singh badal ਨੂੰ? ਔਰ ਇਹਨਾਂ ਦੇ ਰਾਜ 'ਚ, ਬਾਦਲਾਂ ਦੇ ਰਾਜ ਦੇ ਵਿੱਚ ਦੋ ਨੌਜਵਾਨ ਚੱਕੇ ਗਏ ਸੀ, ਸਿੱਖ ਨੌਜਵਾਨ, ਫਿਰ ਉਹਨਾਂ ਨੂੰ ਛੱਡਿਆ ਕਿਉਂ ਗਿਆ? ਕੀ ਉਹ ਵੀ ਕਾਂਗਰਸ ਤੇ ਆਪ ਵਾਲਿਆਂ ਨੇ ਛੁਡਾ ਲਏ? ਸੋ ਕੁੱਲ ਮਿਲਾ ਕੇ shiromani akali dal ਕਿਤੇ ਨਾ ਕਿਤੇ ਜਿਹੜੇ ਪੁਰਾਣੇ ਜ਼ਖਮ ਹੈ, ਉਹਨਾਂ ਨੂੰ ਨਾ ਉਧੇੜ ਲੇ। shiromani akali dal ਦੀ ਲੀਡਰਸ਼ਿਪ, ਨੌਜਵਾਨ ਲੀਡਰਸ਼ਿਪ, ਬਿਲਕੁਲ ਠੀਕ ਹੈ, ਕਿਸੇ ਨੂੰ ਵੀ ਸਿਆਸਤ ਨਹੀਂ ਕਰਨੀ ਚਾਹੀਦੀ, ਪਰ ਕੀ ਜੋ shiromani akali dal ਹੁਣ ਕਰ ਰਿਹਾ ਹੈ, ਕਿਤੇ ਉਹ ਸਿਆਸਤ ਤਾਂ ਨਹੀਂ? ਇਹਦੇ ਬਾਰੇ ਵੀ ਸੁਖਬੀਰ ਸਿੰਘ ਬਾਦਲ ਔਰ shiromani akali dal ਦੇ ਲੀਡਰ ਜ਼ਰੂਰ ਕੋਈ ਨਾ ਕੋਈ ਸਲਾਹ ਮਸ਼ਵਰਾ ਕਰ ਲੈਣ ਵੀ ਕਿਤੇ ਅਸੀਂ ਸਿਆਸਤ ਤਾਂ ਨਹੀਂ ਕਰ ਰਹੇ। ਹੁਣ ਜਿਹੜਾ ਸਵਾਲ ਹੈ ਕਿ ਧਰਨੇ ਪ੍ਰਦਰਸ਼ਨ ਕਰਕੇ ਆਮ ਆਦਮੀ ਪਾਰਟੀ ਔਰ ਕਾਂਗਰਸੀਆਂ ਤੇ ਇਹ ਇਲਜ਼ਾਮ ਲਾਉਣਾ ਕਿ ਉਹਨਾਂ ਨੇ ਸਿਆਸਤ ਕੀਤੀ ਹੈ, ਸਵਾਲ ਇਹ ਹੈ ਜਦੋਂ akali dal ਨੇ ਇਨਸਾਫ ਹੀ ਨਹੀਂ ਦਿੱਤਾ, akali dal ਔਰ ਬੀਜੇਪੀ ਦੀ ਸਰਕਾਰ ਨੇ ਜਦੋਂ ਇਨਸਾਫ ਹੀ ਨਹੀਂ ਦਿੱਤਾ, ਤੇ ਕੀ shiromani akali dal ਇਸ ਗੱਲ ਦਾ ਜਵਾਬ ਲੋਕਾਂ ਨੂੰ ਦਊਗਾ ਕਿ shiromani akali dal ਨੇ ਇਨਸਾਫ ਕਿਉਂ ਨਹੀਂ ਦਿੱਤਾ? ਔਰ ਸੁਖਬੀਰ ਬਾਦਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਸਾਰੇ ਗੁਨਾਹ ਸਵੀਕਾਰ ਕਰ ਰਿਹਾ, ਉਹ ਕੀ ਸੀ? ਕੀ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਝੂਠ ਬੋਲਿਆ? ਇਸ ਸਵਾਲ ਦਾ ਜਵਾਬ punjab ਦੇ ਲੋਕਾਂ ਨੂੰ ਸੁਖਬੀਰ ਬਾਦਲ ਕੀ ਦਊਗਾ? ਸੋ ਇਸ ਕਰਕੇ akali dal ਕੋਸ਼ਿਸ਼ ਕਰ ਰਿਹਾ ਹੈ ਕਿ ਅਸੀਂ ਆਪਣੇ ਆਪ ਨੂੰ ਪੁਨਰ ਸੁਰਜੀਤ ਕਰੀਏ, punjab ਦੇ ਲੋਕਾਂ ਦੇ ਵਿੱਚ ਫੇਰ ਖੜਾ ਕਰੀਏ। shiromani akali dal ਨੂੰ ਇਹ ਲੱਗਦਾ ਹੈ ਕਿ ਬੇਅਦਬੀਆਂ ਦਾ ਇਨਸਾਫ shiromani akali dal ਨੇ ਨਹੀਂ ਦਿੱਤਾ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਇੰਨੇ ਇਲਜ਼ਾਮ ਲਾਏ ਅਕਾਲੀਆਂ ਤੇ, punjab ਦੇ ਲੋਕਾਂ ਨੂੰ ਲੱਗਣ ਲੱਗ ਗਿਆ ਕਿ ਇਹਨਾਂ ਨੂੰ ਅਸੀਂ ਸੱਤਾ ਤੋਂ ਬਾਹਰ ਕੱਢੀਏ। ਅਜਿਹਾ ਨਹੀਂ ਹੈ। ਅਗਰ shiromani akali dal ਦੀ ਸਰਕਾਰ ਨੇ ਬੇਅਦਬੀਆਂ ਦੇ ਮਾਮਲੇ ਹੱਲ ਕਰ ਦਿੱਤੇ ਹੁੰਦੇ, ਬੇਕਸੂਰਿਆਂ ਤੇ ਪਰਚੇ ਨਾ ਦਿੱਤੇ ਹੁੰਦੇ, punjab ਦੇ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਡੀਜੀਪੀ ਪੁਲਿਸ ਲਗਾਇਆ ਗਿਆ ਹੁੰਦਾ, ਉਸ ਵਿਅਕਤੀ ਨੂੰ punjab ਦੀ akali dal ਦੀ ਸਰਕਾਰ ਨੇ ਡੀਜੀਪੀ ਬਣਾਇਆ ਜਿਹਦੇ ਖਿਲਾਫ ਸਿਧਾਂਤਕ ਤੌਰ ਤੇ akali dal ਦੀ ਲੀਡਰਸ਼ਿਪ ਵਿਰੋਧ ਕਰਦੀ ਰਹੀ। ਸੁਮੇਧ ਸਿੰਘ ਸੈਣੀ ਡੀਜੀਪੀ ਦੇ ਕੰਮ ਕਰਨ ਦੀ ਸ਼ੈਲੀ ਦਾ ਬਾਦਲਾਂ ਤੋਂ ਲੈ ਕੇ shiromani akali dal ਦਾ ਵੱਡਾ ਹਿੱਸਾ ਵਿਰੋਧ ਕਰਦਾ ਰਿਹਾ, ਉਸੇ ਨੂੰ ਡੀਜੀਪੀ ਬਣਾਇਆ। ਇਹ ਸਾਰੀਆਂ ਗੱਲਾਂ ਸੀ ਜਿਹਦੇ ਕਰਕੇ ਲੋਕ shiromani akali dal ਦੀ ਸਰਕਾਰ ਤੋਂ ਦੂਰ ਹੋਏ ਔਰ ਇਨਸਾਫ ਨਹੀਂ ਦੇ ਸਕਿਆ shiromani akali dal ਜਦੋਂ ਸੱਤਾ ਸੀ, ਜਦੋਂ ਗ੍ਰਹਿ ਮੰਤਰੀ ਸੀ ਸੁਖਬੀਰ ਸਿੰਘ ਬਾਦਲ। ਠੀਕ ਹੈ, ਹੁਣ akali dal ਦੇ ਲੀਡਰ ਯੂਥ ਵਿੰਗ ਦੇ ਹੋ ਗਏ ਜਾਂ ਦੂਸਰੇ ਹੋ ਗਏ, ਉਹ ਪ੍ਰੋਟੈਸਟ ਕਰ ਰਹੇ ਨੇ। ਕੱਲ ਪ੍ਰੈਸ ਕਾਨਫਰੰਸ ਕੀਤੀ, ਕੱਲ ਬਕਾਇਦਾ akali dal ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਦੀ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਇਆ ਕਿ ਤੁਸੀਂ ਰਾਜਨੀਤੀ ਕਰ ਰਹੇ ਹੋ। ਇੱਕ ਛੋਟਾ ਜਿਹਾ ਹਿੱਸਾ ਇਸ ਪ੍ਰੈਸ ਕਾਨਫਰੰਸ ਦਾ ਸੁਣੀਏ।
ਪਹਿਲੀ ਗੱਲ ਤਾਂ ਤਕਰੀਬਨ 3.75 ਸਾਲ ਬਾਅਦ ਇੱਕ ਬਿੱਲ ਆਇਆ ਹੈ ਤੇ ਉਹ ਬਿੱਲ ਲਿਆ ਕੇ ਵੀ ਮੁੜ ਕੇ ਉਹਦੇ 'ਚ ਇਹ ਕਿਹਾ ਗਿਆ ਕਿ ਇਹ ਕੰਸਲਟੇਟਿਵ ਕਮੇਟੀ ਨੂੰ ਭੇਜਿਆ ਜਾਂਦਾ ਹੈ, ਜਿਹੜੀ 6 ਮਹੀਨਿਆਂ ਦੇ ਵਿੱਚ ਵਿੱਚ ਲੋਕ ਰਾਏ ਬਣਾ ਕੇ, ਲੋਕਾਂ ਤੋਂ ਸੁਝਾਅ ਲੈ ਕੇ ਤੇ ਬਿੱਲ ਦੁਬਾਰਾ ਲੈ ਕੇ ਆਏਗੀ। ਮੇਰਾ ਪਹਿਲਾ ਸਵਾਲ ਸਰਕਾਰ ਨੂੰ ਇਹ ਹੈ ਕਿ 3.75 ਸਾਲ ਸਰਕਾਰ ਫਿਰ ਕੀ ਇਸ ਮੁੱਦੇ ਤੇ ਸੁੱਤੀ ਰਹੀ? ਕਿਸੇ ਦੀ ਰਾਏ ਨਹੀਂ ਲਿੱਤੀ ਜਾਂ ਸਰਕਾਰ ਦੇ ਵਿੱਚ ਕੋਈ ਵਿਚਾਰ ਚਰਚਾ ਨਹੀਂ ਹੋਈ? ਆਪਦੇ ਲੀਗਲ ਐਡਵਾਈਜ਼ਰਸ ਨਾਲ ਕੋਈ ਸਲਾਹ ਨਹੀਂ ਕੀਤੀ ਗਈ? ਬੇਸਿਕ ਮੰਤਵ ਸੀ ਕਿ ਇੱਕ ਡਰਾਮਾ ਹੁਣ ਕਰ ਲਈਏ। ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਕਰੋੜਾਂ ਰੁਪਏ ਲਾਏ ਗਏ, ਤੇ ਜੇ ਬਿੱਲ ਤੁਸੀਂ ਇੱਕ ਕਮੇਟੀ ਨੂੰ ਭੇਜਣਾ ਸੀ, ਉਹ ਤਾਂ ਵੈਸੇ ਵੀ ਭੇਜਿਆ ਜਾ ਸਕਦਾ ਸੀ। 6 ਮਹੀਨਿਆਂ ਬਾਅਦ ਇਹੀ ਦੁਬਾਰਾ ਡਰਾਮਾ ਰਚਿਆ ਜਾਣਾ ਹੈ। ਜਿਵੇਂ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਪਾਰਟੀ ਨੇ 2018 ਚ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾ ਕੇ ਬੇਅਦਬੀਆਂ ਦੇ ਮੁੱਦੇ ਤੇ ਰੱਜ ਕੇ ਸਿਆਸਤ ਕੀਤੀ ਸੀ, ਉਹੀ ਇਸ ਸਰਕਾਰ ਦੀ ਮਨਸ਼ਾ ਬਣੀ ਪਈ ਹੈ।
ਸੋ ਅਸੀਂ akali dal ਦੇ ਲੀਡਰਾਂ ਦੀ ਗੱਲ ਸੁਣੀ। akali dal ਦੇ ਲੀਡਰ ਕਾਂਗਰਸ ਔਰ ਆਮ ਆਦਮੀ ਪਾਰਟੀ ਤੇ ਸਿਆਸਤ ਕਰਨ ਦੇ ਇਲਜ਼ਾਮ ਲਾ ਰਹੇ ਨੇ, ਜਦਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਕਿ ਉਹਨਾਂ ਨੇ ਸਿਆਸਤ ਨਹੀਂ ਕੀਤੀ। ਹਾਲਾਂਕਿ ਇਹ ਵੀ ਸਵਾਲ ਹੈ, ਕਾਂਗਰਸ ਵੀ ਕਹਿ ਰਹੀ ਸੀ ਕਿ ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਆਈ, ਇਨਸਾਫ ਉਹ ਵੀ ਨਹੀਂ ਦੇ ਸਕੇ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸਾਡੀ ਸਰਕਾਰ ਆਈ, ਅਸੀਂ ਇਨਸਾਫ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹਵਾਲੇ ਨਾਲ 24 ਘੰਟਿਆਂ 'ਚ ਕਾਰਵਾਈ ਦੀ ਗੱਲ ਸੀ, ਉਹ ਗੱਲ ਨਹੀਂ ਬਣੀ। ਹਾਲਾਂਕਿ ਇੱਕ ਮਾਮਲੇ ਦੇ ਵਿੱਚ ਚਲਾਨ ਪੇਸ਼ ਕਰਨ ਦਾ ਦਾਅਵਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਸਾਰੀਆਂ ਪੋਲੀਟੀਕਲ ਧਿਰਾਂ ਜੋ ਕੁਝ ਕਰਦੀਆਂ ਰਹੀਆਂ, ਸੱਚ ਆਪਣੇ ਵਚਨਾਂ ਤੇ ਕੋਈ ਪਾਰਟੀ ਨਹੀਂ ਉਤਰੀ, ਪਰ ਇਹ ਸਾਰੀਆਂ ਪਾਰਟੀਆਂ ਕਹਿੰਦੀਆਂ ਅਸੀਂ ਸਿਆਸਤ ਨਹੀਂ ਕੀਤੀ, ਦੂਜੀਆਂ ਪਾਰਟੀਆਂ ਨੇ ਸਿਆਸਤ ਕੀਤੀ ਹੈ। ਹੁਣ ਅੱਜ shiromani akali dal ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਸਿਆਸਤ ਕਰਨ ਦਾ ਦੋਸ਼ੀ ਠਹਿਰਾ ਰਹੀ ਹੈ, ਪਰ shiromani akali dal ਹਮੇਸ਼ਾ 84 ਕਤਲੇਆਮ ਦੇ ਮਾਮਲੇ ਤੇ ਕਾਂਗਰਸ ਤੇ ਨਿਸ਼ਾਨਾ ਵਿੰਨ੍ਹਦੀ ਹੈ। ਅੱਜ ਵੀ shiromani akali dal ਧਰਨਾ ਪ੍ਰਦਰਸ਼ਨ ਕਰਦੇ ਨੇ 84 ਕਤਲੇਆਮ 'ਚ ਇਨਸਾਫ ਦੀ ਮੰਗ ਨੂੰ ਲੈ ਕੇ। ਉੱਥੇ ਵੀ ਅੱਜ ਤੱਕ ਕਾਂਗਰਸ ਨੇ ਇਨਸਾਫ ਨਹੀਂ ਦਿੱਤਾ ਜਦੋਂ ਸੱਤਾ 'ਚ ਰਹੇ। ਅਦਾਲਤਾਂ ਨੇ ਅੱਜ ਤੱਕ 84 ਕਤਲੇਆਮ ਦੇ ਮਾਮਲੇ ਦੇ ਵਿੱਚ ਕੋਈ ਦੋ ਵਿਅਕਤੀ ਅਜਿਹੇ ਨਹੀਂ ਹੈ ਜਿਨ੍ਹਾਂ ਨੂੰ ਫਾਂਸੀ ਹੋਈ ਹੋਵੇ। ਇਹਦਾ ਮਤਲਬ ਹੈ ਕਿ ਕਾਂਗਰਸ ਆਪਣੀ ਸੱਤਾ 'ਚ ਇਨਸਾਫ ਨਹੀਂ ਦੇ ਸਕੀ, ਇਸ ਕਰਕੇ ਹਮੇਸ਼ਾ ਉਹਦੇ ਤੇ ਸਵਾਲ ਉੱਠਦੇ ਰਹਿਣਗੇ। 84 ਕਤਲੇਆਮ ਕਾਂਗਰਸ ਤੇ ਵੀ ਕਲੰਕ ਹੈ, ਮੁਲਕ ਦੀ ਸਰਕਾਰ ਤੇ ਵੀ ਕਲੰਕ ਹੈ। ਹੁਣ ਹਮੇਸ਼ਾ ਕਾਂਗਰਸ ਉਹਦੇ ਲਈ ਦੋਸ਼ੀ ਰਹੇਗੀ, ਜਿਵੇਂ shiromani akali dal ਹਮੇਸ਼ਾ ਸਵਾਲਾਂ 'ਚ ਰਹੇਗਾ ਕਿ shiromani akali dal ਨੇ ਆਪਣੀ ਸਰਕਾਰ ਵੇਲੇ ਬੇਅਦਬੀ ਦੇ ਮਾਮਲਿਆਂ ਦਾ ਇਨਸਾਫ ਨਹੀਂ ਦਿੱਤਾ।
ਸੋ ਇਹ ਹੁਣ ਜੋ shiromani akali dal ਹੁਣ ਸਿਰਫ ਕਾਂਗਰਸ ਤੇ ਆਪ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਿਆਸਤ ਕੀਤੀ, ਸਿਆਸਤ shiromani akali dal ਨੇ ਵੀ ਕੀਤੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ। ਉਹ ਵੀ ਇਨਸਾਫ ਨਹੀਂ ਦੇ ਸਕੇ, ਕਮਿਸ਼ਨ ਬਣ ਗਏ, ਸਭ ਕੁਝ ਬਣ ਗਿਆ। ਤੇ ਬਾਅਦ ਦੇ ਵਿੱਚ ਕਾਂਗਰਸ ਨੇ ਜਦੋਂ ਕਮਿਸ਼ਨ ਜਸਟਿਸ ਰਣਜੀਤ ਸਿੰਘ ਬਣਾਇਆ ਕੈਪਟਨ ਅਮਰਿੰਦਰ ਨੇ, ਤੇ ਵਿਧਾਨ ਸਭਾ ਦੇ ਬਾਹਰ ਕਿਵੇਂ akali dal ਦੇ ਲੀਡਰਾਂ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀਆਂ ਰਿਪੋਰਟ ਦੀਆਂ ਫੋਟੋ ਕਾਪੀਆਂ ਉਹਨਾਂ ਨਾਲ ਕੀ ਕੀਤਾ, ਸਾਰੀ ਦੁਨੀਆ ਨੂੰ ਪਤਾ ਹੈ। ਉਹ ਵੀ ਸਿਆਸਤ ਸੀ। ਸੋ ਸਿਆਸਤ ਜਿਵੇਂ ਜਿਵੇਂ ਮੌਕਾ ਮਿਲਦਾ ਹੈ, ਕੋਈ ਵੀ ਧਿਰ ਉਹਦੇ ਤੋਂ ਪਿੱਛੇ ਨਹੀਂ ਹਟੀ। ਸੋ ਸਿਆਸਤ ਸਾਰੀਆਂ ਪਾਰਟੀਆਂ ਨੇ ਕੀਤੀ, ਝੂਠ ਵੀ ਸਾਰੀਆਂ ਪਾਰਟੀਆਂ ਨੇ ਕਿਸੇ ਹੱਦ ਤੱਕ ਬੋਲਿਆ। ਹਾਲਾਂਕਿ ਆਮ ਆਦਮੀ ਪਾਰਟੀ ਥੋੜੀ ਜਿਹੀ ਵੱਖਰੀ ਇਸ ਕਰਕੇ ਹੈ ਕਿ ਇਹਨਾਂ ਨੇ ਇੱਕ ਮਾਮਲੇ ਦੇ ਵਿੱਚ ਚਲਾਨ ਪੇਸ਼ ਕਰਤੇ ਆ ਕੇ, ਪਿਛਲੀਆਂ ਸਰਕਾਰਾਂ ਨੇ ਤਾਂ ਚਲਾਨ ਵੀ ਪੇਸ਼ ਨਹੀਂ ਕੀਤੇ। ਸੋ ਇਹ ਸਥਿਤੀ ਇਹਨਾਂ ਮਾਮਲਿਆਂ ਦੇ ਵਿੱਚ ਰਹੀ ਹੈ।
ਡੱਲਾ ਜੀ, ਜੇ ਪ੍ਰਗਟ ਸਿੰਘ ਦੀ ਗੱਲ ਕਰ ਲਈਏ ਤਾਂ ਪ੍ਰਗਟ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਜਿਹੜਾ ਬਿਆਨ ਦਿੱਤਾ ਹੈ, ਕੀ ਪ੍ਰਗਟ ਸਿੰਘ ਸੱਚ ਬੋਲ ਕੇ ਉਲਝ ਗਏ ਨੇ, ਜਾਂ ਅਸੀਂ ਗੱਲ ਕਰੀਏ ਕਿ ਕੀ ਪ੍ਰਗਟ ਸਿੰਘ ਸੱਚ ਬੋਲ ਕੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਹੀ ਫਸਾ ਦਿੱਤਾ ਹੈ? ਸੋ ਇਹਨਾਂ ਸਥਿਤੀਆਂ ਉੱਪਰ ਵੀ ਗੱਲ ਜ਼ਰੂਰ ਕਰਿਓ। ਪ੍ਰਗਟ ਸਿੰਘ ਕਹਿੰਦੇ ਨੇ ਕਿ ਸਾਰਿਆਂ ਨੇ ਹੀ ਸਿਆਸਤ ਕੀਤੀ ਹੈ ਪਿਛਲੀ ਸਰਕਾਰ ਵੇਲੇ, ਕਹਿੰਦੇ ਸਾਡਾ ਇੱਕ ਗੁੱਟ ਸੀ ਜੋ ਚਾਹੁੰਦਾ ਸੀ ਕਿ ਕਾਰਵਾਈ ਕੀਤੀ ਜਾਵੇ ਤੇ ਇੱਕ ਪਾਸਾ ਚਾਹੁੰਦਾ ਸੀ ਕਿ ਜਿਵੇਂ ਹੈ ਉਵੇਂ ਹੀ ਸਭ ਚੱਲਦਾ ਰਹੇ। ਸੋ ਪ੍ਰਗਟ ਸਿੰਘ ਦੇ ਇਸ ਬਿਆਨ ਦੇ ਉੱਪਰ ਕਈ ਸਵਾਲ ਜੋ ਹੈ ਖੜੇ ਕੀਤੇ ਜਾ ਰਹੇ ਨੇ, ਅਕਾਲੀ ਲੀਡਰਸ ਵੱਲੋਂ ਇਸ ਬਿਆਨ ਨੂੰ ਵੀ ਆਧਾਰ ਬਣਾਇਆ ਜਾ ਰਿਹਾ ਹੈ। ਸੋ ਜ਼ਰੂਰ ਇਸ ਦੇ ਉੱਪਰ ਵੀ ਸਥਿਤੀ ਸਾਫ਼ ਕਰਿਓ।
ਦੇਖੋ, ਅਜੋਕੀ ਸਿਆਸਤ ਦੇ ਵਿੱਚ ਜਿਹੜਾ ਪ੍ਰਗਟ ਸਿੰਘ ਨੇ ਸੱਚ ਬੋਲਿਆ ਉਹਦੇ ਨਾਲ ਨਿਸ਼ਚਿਤ ਤੌਰ ਤੇ ਕਾਂਗਰਸ ਫਸੀ ਹੈ, ਪਰ ਪ੍ਰਗਟ ਸਿੰਘ ਦੀ ਮਨਸ਼ਾ ਕਾਂਗਰਸ ਨੂੰ ਫਸਾਉਣ ਦੀ ਨਹੀਂ ਸੀ। ਪ੍ਰਗਟ ਸਿੰਘ ਵਿਧਾਨ ਸਭਾ ਦੇ ਪਵਿੱਤਰ ਸੈਸ਼ਨ ਦੇ ਦੌਰਾਨ ਇਹ ਕਹਿ ਰਹੇ ਸੀ ਕਿ ਅਸੀਂ ਸਿਆਸਤ ਨਾ ਕਰੀਏ, ਅਸੀਂ ਸਾਰੇ ਸੱਚ ਬੋਲੀਏ। ਔਰ ਪ੍ਰਗਟ ਸਿੰਘ ਨੇ ਸੱਚ ਹੀ ਬੋਲਿਆ। ਉਹ ਕਹਿੰਦੇ ਸੱਚ ਤਾਂ ਇਹ ਹੈ ਕਿ ਜਿਹੜੀ ਸਾਡੀ ਸਰਕਾਰ ਸੀ ਪਿਛਲੀ ਕਾਂਗਰਸ ਦੀ, ਉਹਦੇ ਵਿੱਚ ਵੀ ਕੁਝ ਲੋਕ ਤਾਂ ਚਾਹੁੰਦੇ ਸੀ ਕਿ ਇਨਸਾਫ ਮਿਲੇ ਤੇ ਕੁਝ ਚਾਹੁੰਦੇ ਸੀ ਕਿ ਇਹ ਮਾਮਲਾ ਜਿਵੇਂ ਆ ਚੱਲਦਾ ਰਹੇ। ਸੋ ਪ੍ਰਗਟ ਸਿੰਘ ਦੇ ਕਹਿਣ ਦਾ ਭਾਵ ਸੀ ਕਿ ਪਿਛਲੀ ਕਾਂਗਰਸ ਦੀ ਸਰਕਾਰ ਵੇਲੇ ਵੀ ਇੱਕ ਧਿਰ ਨੇ ਇਹਦੇ ਤੇ ਸਿਆਸਤ ਕੀਤੀ। ਉਹ ਤਾੜਨਾ ਕਰ ਰਹੇ ਸੀ ਵੀ ਆਪਾਂ ਕੋਈ ਵੀ ਇਹਦੇ ਤੇ ਸਿਆਸਤ ਨਾ ਕਰੀਏ, ਇਹ ਬੜਾ ਸੰਵੇਦਨਸ਼ੀਲ ਮਸਲਾ ਹੈ, ਅਸੀਂ ਸੱਚ ਤੇ ਖੜੀਏ। ਪਰ ਜਿਹੜੀ ਪ੍ਰਗਟ ਸਿੰਘ ਨੇ ਗੱਲ ਕੀਤੀ ਕਿ ਕਾਂਗਰਸ ਦਾ ਇੱਕ ਧੜਾ ਸੀ ਜਿਹੜਾ ਕਾਰਵਾਈ ਨਹੀਂ ਸੀ ਕਰਨਾ ਚਾਹੁੰਦਾ ਜਾਂ ਇਸੇ ਤਰ੍ਹਾਂ ਮਾਮਲੇ ਨੂੰ ਦੇਖ ਰਿਹਾ ਸੀ, ਉਸੇ ਸੈਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਵੀ ਖੜੇ ਹੋ ਕੇ ਸਿਆਸਤ ਕਰਤੀ ਸੀ। ਉਹ ਕਹਿੰਦਾ ਤੁਸੀਂ ਉਹਨਾਂ ਦਾ ਨਾਮ ਦੱਸੋ ਜਿਹੜਾ ਧੜਾ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ। ਤੇ ਕਿਉਂਕਿ akali dal, ਅਕਾਲੀ ਲੀਡਰਾਂ ਦਾ ਨਾਮ ਬਾਰ-ਬਾਰ ਆਇਆ, ਬਾਦਲਾਂ ਦਾ ਨਾਮ ਬਾਰ-ਬਾਰ ਵਿਧਾਨ ਸਭਾ 'ਚ ਆਇਆ ਪੂਰੀ ਕਾਰਵਾਈ ਦੇ ਦੌਰਾਨ ਕਿ ਬਾਦਲਾਂ ਦੇ ਰਾਜ 'ਚ ਇਨਸਾਫ ਨਹੀਂ ਮਿਲਿਆ, ਬਾਦਲਾਂ ਨੇ ਕਾਰਵਾਈ ਨਹੀਂ ਕੀਤੀ।
ਤੇ ਫਿਰ ਹੁਣ ਕਿਉਂਕਿ ਪ੍ਰਗਟ ਸਿੰਘ ਨੇ ਕਾਂਗਰਸ ਦਾ ਜ਼ਿਕਰ ਕਰਤਾ ਕਿ ਕਾਂਗਰਸ ਦੀ ਧੜੇਬਾਜ਼ੀ ਸੀ ਇੱਕ ਤਰ੍ਹਾਂ ਨਾਲ, ਤੇ ਹੁਣ ਅਕਾਲੀ ਉਹਨੂੰ ਵੀ ਮੁੱਦਾ ਬਣਾ ਰਹੇ ਨੇ। akali dal ਦੇ ਲੀਡਰ ਪ੍ਰਗਟ ਸਿੰਘ ਔਰ ਕਾਂਗਰਸੀਆਂ ਦਾ ਵੀ ਵਿਰੋਧ ਕਰ ਰਹੇ ਨੇ ਕਿ ਤੁਸੀਂ, ਪ੍ਰਗਟ ਸਿੰਘ ਨੇ ਮੰਨ ਲਿਆ ਕਿ ਪਿਛਲੀ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਨੇ ਕਾਰਵਾਈ ਨਹੀਂ ਕੀਤੀ ਤੇ ਸਿਆਸਤ ਕੀਤੀ। ਇਸ ਕਰਕੇ shiromani akali dal ਦੇ ਯੂਥ ਵਿੰਗ ਦੇ ਲੀਡਰ, ਹੋ ਸਕਦਾ ਆਉਂਦੇ ਦਿਨਾਂ 'ਚ sukhbir badal ਵੀ ਇਹ ਬਿਆਨ ਦੇਵੇ। ਹਾਲਾਂਕਿ akali dal ਦਾ ਜਿਹੜਾ ਯੂਥ ਵਿੰਗ ਹੈ, ਉਹਨੇ ਜਿਹੜੇ ਇਹ ਧਰਨੇ ਪ੍ਰਦਰਸ਼ਨ ਕੀਤੇ, ਉਸ ਵੇਲੇ ਇਹ ਯੂਥ ਵਿੰਗ ਚੁੱਪ ਰਿਹਾ। ਜਦੋਂ sukhbir badal ਨੇ ਕਿਹਾ ਸੀ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ, ਉਦੋਂ ਵੀ shiromani akali dal ਦੇ ਨੌਜਵਾਨ ਲੀਡਰਾਂ ਨੂੰ ਕੁਝ ਨਾ ਕੁਝ ਰਿਐਕਸ਼ਨ ਕਰਨਾ ਚਾਹੀਦਾ ਸੀ। ਅਗਰ ਉਹਨਾਂ ਨੇ, ਯੂਥ ਵਿੰਗ ਨੇ ਜਾਂ shiromani akali dal ਨੇ ਲੋਕਾਂ ਦੇ ਵਿੱਚ ਆਪਣੀ ਇਮੇਜ ਸੁਧਾਰਨੀ ਹੈ ਤੇ ਉਹਨਾਂ ਨੂੰ panthak ਸਿਧਾਂਤਾਂ ਤੇ ਪਹਿਰਾ ਦੇਣਾ ਪਊਗਾ। ਉਹਨਾਂ ਨੂੰ, shiromani akali dal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਨ ਬਿਨ ਪਹਿਰਾ ਦੇਣਾ ਪਊਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਵੀ ਇਨ ਬਿਨ ਮੰਨਣੇ ਪੈਣਗੇ। ਕੱਲਾ akali dal ਤੇ akali dal ਵੱਲੋਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰਕੇ akali dal ਪੁਨਰ ਸੁਰਜੀਤ ਨਹੀਂ ਹੋਣਾ। ਫਿਲਹਾਲ ਪ੍ਰਗਟ ਸਿੰਘ ਦਾ ਬਿਆਨ ਵੀ ਇੱਕ ਵਾਰੀ ਸੁਣ ਲੈਂਦੇ ਆ, ਜਿਸ ਬਿਆਨ ਤੋਂ ਬਾਅਦ ਇਹ ਪੂਰਾ ਰੌਲਾ ਵੱਡਾ ਹੋ ਗਿਆ।
ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਕਿ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ politics ਕੀਤੀ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ ਮੈਂ
ਡੱਲਾ ਜੀ, ਬਿਕਰਮ ਸਿੰਘ ਮਜੀਠੀਆ ਦੀ ਬੈਰਕ ਬਦਲਣ ਦਾ ਮਾਮਲਾ ਜਿਹੜਾ ਉਹ ਫੇਰ ਲਟਕ ਗਿਆ ਹੈ। ਹੁਣ 22 ਜੁਲਾਈ ਦੀ ਡੇਟ ਜੋ ਹੈ ਪੈ ਗਈ ਹੈ। ਤੇ ਉਧਰ ਅਸੀਂ ਗੱਲ ਕਰੀਏ, ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਬੀਬੀ ਗਨੀਵ ਕੌਰ ਮਜੀਠੀਆ ਨੇ ਚੰਡੀਗੜ੍ਹ ਪੁਲਿਸ ਨੂੰ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਕੀ ਮਾਮਲਾ ਹੈ, ਇਸ ਉੱਪਰ ਵੀ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਕੱਲ ਅਦਾਲਤ ਦੇ ਵਿੱਚ ਕਾਰਵਾਈ ਹੋਈ ਤੇ ਕੱਲ ਜਿਹੜੀ ਚਰਚਾ ਹੋਈ, ਜਿਹੜੀ ਅਦਾਲਤ ਦੇ ਵਿੱਚ ਕਾਰਵਾਈ ਹੋਣੀ ਸੀ, ਉਹ ਇਹ ਸੀ ਕਿ ਕੀ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਬਦਲੀ ਜਾਣੀ ਚਾਹੀਦੀ ਹੈ ਜਾਂ ਨਹੀਂ, ਕੀ ਉਹਨਾਂ ਨੂੰ ਕੱਲਿਆਂ ਨੂੰ ਬੈਰਕ ਮਿਲਣੀ ਚਾਹੀਦੀ ਹੈ ਜਾਂ ਨਹੀਂ। ਬਿਕਰਮ ਮਜੀਠੀਆ ਦੇ ਨਾਲ ਹਜੇ ਕੁਝ ਕੈਦੀ ਉਸ ਬੈਰਕ 'ਚ ਨੇ। ਬਿਕਰਮ ਦੇ ਵਕੀਲਾਂ ਦਾ ਦਾਅਵਾ ਹੈ ਕਿ ਬਿਕਰਮ ਔਰੇਂਜ ਪ੍ਰੋਟੈਕਟੀ ਹੈ, ਉਹਨਾਂ ਨੂੰ ਵੱਖਰੀ ਬੈਰਕ ਮਿਲਣੀ ਚਾਹੀਦੀ ਹੈ, ਉਹਨਾਂ ਦੀ ਸੁਰੱਖਿਆ ਨੂੰ ਵੀ ਖਤਰਾ ਹੈ। ਸੋ ਤਮਾਮ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ। ਹਾਲਾਂਕਿ bhagwant mann ਨੇ ਵੀ ਵਿਧਾਨ ਸਭਾ ਦੇ ਸੈਸ਼ਨ 'ਚ ਬਿਕਰਮ ਤੇ ਜੰਮ ਕੇ ਨਿਸ਼ਾਨੇ ਲਾਏ ਸੀ ਕਿ ਬਿਕਰਮ ਹੁਣ ਜੇਲ੍ਹ 'ਚ ਸਿਰਹਾਣਾ ਮੰਗਦਾ ਹੈ, ਕਾਨੂੰਨ ਸਾਰਿਆਂ ਲਈ ਬਰਾਬਰ ਹੈ, ਕਾਨੂੰਨ ਤੈਅ ਕਰੂਗਾ।
ਪਰ ਜਿਹੜੀ ਕੱਲ ਸੁਣਵਾਈ ਹੋਈ, ਇਹ 22 ਜੁਲਾਈ ਦੀ ਡੇਟ ਪੈ ਗਈ ਹੈ। ਸੋ ਹੁਣ ਅਦਾਲਤ 22 ਜੁਲਾਈ ਨੂੰ ਸੁਣਵਾਈ ਕਰੇਗੀ, ਜਦੋਂ ਸਰਕਾਰੀ ਵਕੀਲ ਵੀ ਆਪਣਾ ਜਵਾਬ ਫਾਈਲ ਕਰਨਗੇ, ਕਿਉਂਕਿ ਬਿਕਰਮ ਦੇ ਵਕੀਲਾਂ ਦੀ ਪਟੀਸ਼ਨ ਤੋਂ ਬਾਅਦ ਅਦਾਲਤ ਨੇ ਨੋਟਿਸ ਕੀਤੇ ਸੀ। ਸੋ ਸਰਕਾਰੀ ਵਕੀਲ 22 ਤਰੀਕ ਨੂੰ ਆਪਣਾ ਪੱਖ ਪੇਸ਼ ਕਰਨਗੇ। ਸੋ 22 ਜੁਲਾਈ ਨੂੰ ਹੁਣ ਸੁਣਵਾਈ ਹੋ ਸਕਦੀ ਕਿ ਕੀ ਬਿਕਰਮ ਨੂੰ ਬੈਰਕ ਵੱਖਰੀ ਮਿਲਣੀ ਹੈ ਜਾਂ ਨਹੀਂ। ਇਹਦੇ ਨਾਲ ਨਾਲ 22 ਜੁਲਾਈ ਨੂੰ ਸਰਕਾਰ ਨੂੰ ਨੋਟਿਸ ਕੀਤੇ ਹੋਏ ਨੇ ਕੋਰਟ ਨੇ ਸਾਰੀਆਂ ਧਿਰਾਂ ਨੂੰ। ਸੋ 22 ਜੁਲਾਈ ਨੂੰ ਬਿਕਰਮ ਮਜੀਠੀਏ ਦੀ ਰੈਗੂਲਰ ਬੇਲ ਦੇ ਉੱਤੇ ਵੀ ਸੁਣਵਾਈ ਹੋ ਸਕਦੀ ਹੈ। ਇਹ ਵੀ ਹੋ ਸਕਦਾ ਉਸ ਦਿਨ ਸੁਣਵਾਈ ਨਾ ਹੋਵੇ, ਸਰਕਾਰੀ ਵਕੀਲ ਪੇਸ਼ ਨਾ ਹੋਣ, ਫਿਰ ਬਿਕਰਮ ਦੀ ਰੈਗੂਲਰ ਬੇਲ ਦੇ ਉੱਤੇ ਡੇਟ ਪੈ ਸਕਦੀ ਹੈ। ਪਰ ਜਿਹੜਾ ਹੁਣ ਤੁਸੀਂ ਗੱਲ ਕੀਤੀ ਗਨੀਵ ਕੌਰ ਮਜੀਠੀਆ ਦੀ ਵੀ, ਇਹ ਪਤਾ ਲੱਗਿਆ ਹੈ ਕਿ ਬੀਬੀ ਗਨੀਵ ਕੌਰ ਮਜੀਠੀਆ ਜਿਹੜੇ punjab ਵਿਧਾਨ ਸਭਾ ਦੇ ਮੈਂਬਰ ਨੇ, ਉਹਨਾਂ ਨੇ ਚੰਡੀਗੜ੍ਹ ਪੁਲਿਸ ਨੂੰ ਇੱਕ ਸ਼ਿਕਾਇਤ ਆਪਣੀ ਭੇਜੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜਿਸ ਦਿਨ 25 ਜੂਨ ਨੂੰ ਬਿਕਰਮ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਨੇ, ਵਿਜੀਲੈਂਸ ਬਿਊਰੋ ਨੇ ਉਹਨਾਂ ਦੇ ਸਰਕਾਰੀ ਔਰ ਪ੍ਰਾਈਵੇਟ ਘਰਾਂ ਤੇ ਛਾਪੇਮਾਰੀ ਕੀਤੀ, ਉਸ ਦਿਨ ਗਨੀਵ ਕੌਰ ਮਜੀਠੀਆ ਦੇ ਸਰਕਾਰੀ ਘਰ ਤੇ ਵਿਜੀਲੈਂਸ ਬਿਊਰੋ ਨੇ ਜਿਹੜੀ ਛਾਪੇਮਾਰੀ ਕੀਤੀ, ਵਿਜੀਲੈਂਸ ਬਿਊਰੋ ਦੀ ਉਹ ਕਾਰਵਾਈ ਗੈਰ ਕਾਨੂੰਨੀ ਸੀ। ਇਹ ਸਵਾਲ ਖੜੇ ਕੀਤੇ ਗਏ ਨੇ, ਕੀ ਉਹਨਾਂ ਕੋਲੇ punjab ਵਿਧਾਨ ਸਭਾ ਦੇ ਸਪੀਕਰ ਦੀ ਮਨਜ਼ੂਰੀ ਸੀ? ਕਿਸੇ ਵੀ ਐਮਐਲਏ ਦੇ ਘਰ ਅਗਰ ਛਾਪਾਮਾਰੀ ਕਰਨੀ ਹੈ ਜਾਂ ਕੋਈ ਜਾਂਚ ਕਰਨੀ ਹੈ ਤੇ ਵਿਧਾਨ ਸਭਾ ਦੇ ਸਪੀਕਰ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈ, ਇਹ ਹਵਾਲਾ ਉਹਨਾਂ ਨੇ ਦਿੱਤਾ। ਪਰ ਜਿਹੜੀ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਉਹਨਾਂ ਨੂੰ ਇਹ ਉਮੀਦ ਹੈ ਕਿ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੇ ਜਿਹੜੇ ਨਿਯਮ ਭੰਗ ਕਰਕੇ, ਕਾਨੂੰਨ ਤੋੜ ਕੇ ਉਹਨਾਂ ਦੇ ਘਰ ਛਾਪੇਮਾਰੀ ਤੇ ਰੇਡ ਕੀਤੀ ਹੈ, ਚੰਡੀਗੜ੍ਹ ਪੁਲਿਸ ਉਸ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਸ਼ਿਕਾਇਤ ਦਿੱਤੀ ਸੀ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੇ ਖਿਲਾਫ ਕਿ ਆਪ ਦੇ ਲੀਡਰਾਂ ਨੇ ਪ੍ਰਤਾਪ ਬਾਜਵਾ ਦੀ ਜਿਹੜੀ ਇੱਕ ਵੀਡੀਓ ਹੈ ਉਹ ਤਰੋੜ ਮਰੋੜ ਕੇ ਪੇਸ਼ ਕੀਤੀ ਸੀ। ਆਪ ਲੀਡਰਾਂ ਦਾ ਦਾਅਵਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ ਉਹਦਾ ਵਿਰੋਧ ਕੀਤਾ ਸੀ, ਜਦਕਿ ਬਿਕਰਮ ਮਜੀਠੀਆ ਕਹਿੰਦੇ ਨੇ ਕਿ ਉਹਨਾਂ ਨੇ, ਜਦਕਿ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਜਿਵੇਂ ਇੱਕ ਲੇਡੀ ਐਮਐਲਏ ਦੇ ਘਰ ਵਿਜੀਲੈਂਸ ਬਿਊਰੋ ਨੇ ਛਾਪੇਮਾਰੀ ਕੀਤੀ, ਉਹ ਗਲਤ ਹੈ, ਉਹ ਠੀਕ ਨਹੀਂ ਸੀ, ਇਸ ਤਰ੍ਹਾਂ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ ਜਿਸ ਨਾਲ ਲੱਗੇ ਕਿ ਵਿਜੀਲੈਂਸ ਬਿਊਰੋ ਦੀ ਕਾਰਵਾਈ ਬਦਲਾ ਲਊ ਹੈ। ਪ੍ਰਤਾਪ ਬਾਜਵਾ ਕਹਿੰਦੇ ਮੇਰੀ ਵੀਡੀਓ ਦਾ ਇਹ ਭਾਵ ਸੀ, ਮੈਂ ਬਿਕਰਮ ਸਿੰਘ ਮਜੀਠੀਆ ਦੇ ਸਮਰਥਨ 'ਚ ਕੋਈ ਗੱਲ ਨਹੀਂ ਕਹੀ। ਪ੍ਰਤਾਪ ਬਾਜਵਾ ਨੇ ਵੀ ਚੰਡੀਗੜ੍ਹ ਬਿਊਰੋ ਨੂੰ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਹਰਪਾਲ ਚੀਮਾ ਔਰ ਅਮਨ ਅਰੋੜਾ ਦੇ ਖਿਲਾਫ ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਤੋਂ ਬਾਅਦ ਕੇਸ ਰਜਿਸਟਰ ਕੀਤਾ। ਹੁਣ ਪ੍ਰਤਾਪ ਬਾਜਵਾ ਦੇ ਖਿਲਾਫ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੇਸ ਦਰਜ ਕੀਤਾ ਸੀ, ਜਦੋਂ ਪ੍ਰਤਾਪ ਬਾਜਵਾ ਨੇ ਇੱਕ ਟੈਲੀਵਿਜ਼ਨ ਚੈਨਲ ਦੇ ਵਿੱਚ punjab 'ਚ ਅਸਲਾ ਆਉਣ ਦੀ ਗੱਲ ਕੀਤੀ ਸੀ ਕਿ 50 ਅਸਲੇ ਆਏ ਨੇ।
ਹੁਣ ਪ੍ਰਤਾਪ ਬਾਜਵਾ ਨੇ ਵੀ ਕੇਸ ਦਰਜ ਕਰਾਤਾ। ਹੁਣ ਬੀਬੀ ਗਨੀਵ ਕੌਰ ਮਜੀਠੀਆ ਦੀ ਜਿਹੜੀ ਸ਼ਿਕਾਇਤ ਹੈ, ਕਿ ਗਨੀਵ ਕੌਰ ਮਜੀਠੀਆ ਦੀ ਸ਼ਿਕਾਇਤ ਤੋਂ ਬਾਅਦ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰੇਗੀ, ਕਿ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਦੀ ਕਾਰਵਾਈ ਨੂੰ ਚੰਡੀਗੜ੍ਹ ਪੁਲਿਸ ਕਾਨੂੰਨੀ ਜਾਂ ਗੈਰ ਕਾਨੂੰਨੀ ਮੰਨੇਗੀ? ਹੁਣ ਇਹਦਾ ਇੰਤਜ਼ਾਰ ਰਹੇਗਾ ਸਾਨੂੰ ਕਿ ਚੰਡੀਗੜ੍ਹ ਪੁਲਿਸ ਦੀ ਐਕਸ਼ਨ ਟੇਕਨ ਰਿਪੋਰਟ ਕੀ ਕਹਿੰਦੀ ਹੈ।
ਡੱਲਾ ਜੀ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ shiromani akali dal 20 ਤਰੀਕ ਦੀ ਜਿਹੜੀ ਝਬਾਲ ਵਿਖੇ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੌਰਾਨ ਆਪਣੇ ਕੈਂਡੀਡੇਟ ਦੇ ਨਾਂ ਦਾ ਐਲਾਨ ਕਰ ਸਕਦੇ ਹੈ। ਸੋ ਕਿਸ ਤਰ੍ਹਾਂ ਦੀਆਂ ਸਥਿਤੀਆਂ ਲੱਗ ਰਹੀਆਂ ਕਿ ਕੌਣ ਕੈਂਡੀਡੇਟ ਹੋ ਸਕਦਾ ਹੈ shiromani akali dal ਵੱਲੋਂ? ਇਹ ਵੀ ਚਰਚਾਵਾਂ ਨੇ ਕਿ ਜਿਹੜੀ 5 ਮੈਂਬਰੀ ਕਮੇਟੀ ਵੀ ਇਹ ਚੋਣ ਲੜੇਗੀ। ਜ਼ਰੂਰ ਇਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ, ਅਕਾਲੀ ਸਿਆਸਤ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਾਲ ਕਿਸ ਪਾਸੇ ਵੱਲ ਅੱਗੇ ਵਧ ਰਹੀ ਹੈ?
ਦੇਖੋ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੀਆਂ ਪਿਛਲੇ ਸਮੇਂ 'ਚ ਜ਼ਿਮਨੀ ਚੋਣਾਂ ਹੋਈਆਂ, shiromani akali dal ਲਗਾਤਾਰ ਜ਼ਮਾਨਤ ਜ਼ਬਤ ਕਰਾਉਂਦਾ ਗਿਆ। ਪਾਰਲੀਮੈਂਟ ਦੀਆਂ ਸੀਟਾਂ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਤਾਂ ਜਿੱਤੀ, ਲੇਕਿਨ ਅੱਧੇ ਤੋਂ ਵੱਧ ਲੋਕ ਸਭਾ ਹਲਕਿਆਂ ਦੇ ਵਿੱਚ ਅਕਾਲੀ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਵੀ ਅਕਾਲੀ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ, ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਵੀ ਅਕਾਲੀ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ। ਹੁਣ ਚਰਚਾਵਾਂ ਇਹ ਨੇ ਕਿ ਸੁਖਬੀਰ ਸਿੰਘ ਬਾਦਲ ਇਸ panthak ਹਲਕੇ ਨੂੰ ਲੈ ਕੇ ਬਹੁਤ ਗੰਭੀਰ ਨੇ, ਕਿਉਂਕਿ ਤਰਨਤਾਰਨ ਹਲਕਾ ਨਿਰੋਲ panthak ਹਲਕਾ ਹੈ ਔਰ ਹਰਮੀਤ ਸਿੰਘ ਸੰਧੂ ਦੋ ਵਾਰ akali dal ਦੀ ਟਿਕਟ ਤੋਂ ਜਿੱਤੇ ਨੇ। 2007 ਚ ਜਿੱਤੇ, 2012 ਚ ਜਿੱਤੇ, 2017 ਔਰ 22 ਚ ਹਾਰੇ, ਪਰ 22 ਚੋਂ 30% ਦੇ ਕਰੀਬ ਵੋਟਾਂ ਹਾਸਲ ਕੀਤੀਆਂ ਉਹਨਾਂ ਨੇ। ਸੋ ਸੁਖਬੀਰ ਸਿੰਘ ਬਾਦਲ ਨੂੰ ਵੀ ਇਸ ਗੱਲ ਦੀ ਚਿੰਤਾ ਜ਼ਰੂਰ ਹੈ ਕਿ ਤਰਨਤਾਰਨ ਇੱਕ panthak ਹਲਕਾ ਹੈ। ਭਾਵੇਂ ਅੰਮ੍ਰਿਤਪਾਲ ਸਿੰਘ ਜਿੱਤਿਆ ਲੋਕ ਸਭਾ ਦੀ ਚੋਣ, ਭਾਵੇਂ ਉਸ ਵੇਲੇ ਵਿਰਸਾ ਸਿੰਘ ਵਲਟੋਹਾ ਦੀ ਵੀ ਜ਼ਮਾਨਤ ਨਹੀਂ ਬਚੀ, ਪਰ ਤਰਨਤਾਰਨ ਦੀ ਇਹ ਜ਼ਿਮਨੀ ਚੋਣ ਜਦੋਂ ਸੁਖਬੀਰ ਬਾਦਲ ਨਵੇਂ ਸਿਰੇ ਤੋਂ ਪ੍ਰਧਾਨ ਬਣਿਆ ਹੈ, ਸੁਖਬੀਰ ਬਾਦਲ ਲਈ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਇਸ ਕਰਕੇ ਮੰਨਿਆ ਜਾ ਰਿਹਾ ਹੈ ਕਿ 20 ਤਰੀਕ ਨੂੰ ਝਬਾਲ ਦੇ ਵਿੱਚ ਜਿਹੜਾ akali dal ਦਾ ਪ੍ਰੋਗਰਾਮ ਹੈ, ਮੰਨਿਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਉਸ ਮੌਕੇ shiromani akali dal ਦੇ ਕੈਂਡੀਡੇਟ ਦੇ ਨਾਮ ਦਾ ਐਲਾਨ ਕਰ ਸਕਦਾ ਹੈ, ਤਾਂ ਕਿ ਜਲਦ ਤੋਂ ਜਲਦ shiromani akali dal ਦਾ ਕੈਂਡੀਡੇਟ ਲੋਕਾਂ 'ਚ ਜਾਵੇ ਔਰ shiromani akali dal ਸੁਖਬੀਰ ਬਾਦਲ ਦਾ ਧੜਾ ਇਸ ਜ਼ਿਮਨੀ ਚੋਣ ਦੇ ਮੁਕਾਬਲੇ 'ਚ ਰਵੇ। ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਮੰਨਿਆ ਇਹ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਇੱਕ ਜੇਤੂ ਕੱਦ ਦਾ ਕੈਂਡੀਡੇਟ ਮਿਲ ਗਿਆ, ਜਿਹੜਾ ਦੋ ਵਾਰ ਐਮਐਲਏ ਰਿਹਾ, ਤਿੰਨ ਵਾਰ ਐਮਐਲਏ ਰਿਹਾ, ਦੋ ਵਾਰ ਅਕਾਲੀ ਐਮਐਲਏ, ਇੱਕ ਵਾਰੀ ਆਜ਼ਾਦ ਐਮਐਲਏ ਔਰ ਦੋ ਵਾਰੀ ਹਾਰਿਆ ਔਰ ਮੁਕਾਬਲੇ 'ਚ ਹਾਰਿਆ। ਸੋ ਪੰਜ ਵਾਰ ਦਾ ਨੁਮਾਇੰਦਾ, ਤਿੰਨ ਵਾਰ ਦਾ ਜਿੱਤਿਆ ਤੇ ਦੋ ਵਾਰ ਦਾ ਰਿਪਰੈਜ਼ੈਂਟੇਟਿਵ ਇਲੈਕਸ਼ਨ ਦੇ ਵਿੱਚ ਇਹ ਬਹੁਤ ਵੱਡਾ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਮਿਲ ਗਿਆ। ਸੋ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਨੂੰ ਜੇਤੂ ਕੈਂਡੀਡੇਟ ਦੇ ਰੂਪ 'ਚ ਦੇਖ ਰਹੀ ਹੈ। ਸੋ ਇਸ ਕਰਕੇ sukhbir badal ਦੇ ਲਈ ਇਹ ਸਭ ਤੋਂ ਵੱਡੀ ਚਿੰਤਾ ਹੋ ਗਈ ਕਿ akali dal ਦੇ ਕੈਂਡੀਡੇਟ ਦੀ ਜਿੱਤ ਹਾਰ ਤਾਂ ਇੱਕ ਪਾਸੇ ਹੈ, ਜ਼ਮਾਨਤ ਬਚੇ। ਸੋ ਅਗਰ ਤਰਨਤਾਰਨ ਦੀ ਇਸ ਜ਼ਿਮਨੀ ਚੋਣ 'ਚ sukhbir Singh badal ਦੇ ਕੈਂਡੀਡੇਟ ਦੀ ਜ਼ਮਾਨਤ ਵੀ ਨਹੀਂ ਬਚਦੀ, ਤੇ ਫਿਰ 2027 ਤੋਂ ਪਹਿਲਾਂ shiromani akali dal ਦੇ ਵਿੱਚ ਵੱਡੀ ਗਿਣਤੀ 'ਚ ਕੈਂਡੀਡੇਟ ਪਾਰਟੀ ਛੱਡ ਸਕਦੇ ਨੇ, ਕਿਉਂਕਿ ਅਗਰ ਬਾਰ-ਬਾਰ ਦੂਸਰੇ ਕੈਂਡੀਡੇਟਾਂ ਨੂੰ ਲੱਗਿਆ ਕਿ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ shiromani akali dal 'ਚ, ਤੇ ਉਹਨਾਂ ਦਾ ਭਰੋਸਾ ਹੋਰ ਘਟੇਗਾ। ਹਰਮੀਤ ਸਿੰਘ ਸੰਧੂ ਨੂੰ ਅਗਰ ਲੱਗਦਾ ਹੁੰਦਾ ਕਿ shiromani akali dal ਜਿੱਤ ਸਕਦਾ ਹੈ, ਤੇ ਉਹ shiromani akali dal 'ਚ ਵਾਪਸ ਆ ਸਕਦੇ ਸੀ, ਆਮ ਆਦਮੀ ਪਾਰਟੀ 'ਚ ਨਾ ਫਿਰ ਉਹ ਜਾਂਦੇ। ਸੋ ਇਸ ਕਰਕੇ ਇਹ ਮੰਨਿਆ ਜਾ ਰਿਹਾ ਕਿ 20 ਤਰੀਕ ਨੂੰ shiromani akali dal candidate ਦੇ ਨਾਂ ਦਾ ਐਲਾਨ ਕਰੇਗਾ ਔਰ ਇੱਕ ਮਹਿਲਾ ਕੈਂਡੀਡੇਟ ਦੇ ਨਾਂ ਦਾ ਐਲਾਨ ਹੋ ਸਕਦਾ ਹੈ, ਇਸ ਤਰ੍ਹਾਂ ਦੀ ਚਰਚਾ ਹੈ। ਹਾਲਾਂਕਿ ਪਤਾ ਉਸੇ ਵੇਲੇ ਲੱਗਣਾ ਹੈ ਜਦੋਂ ਅਫੀਸ਼ੀਅਲ ਤੌਰ ਤੇ shiromani akali dal ਆਪਣੇ ਕੈਂਡੀਡੇਟ ਦਾ ਨਾਮ ਐਲਾਨੇਗਾ। ਜਿਹੜਾ ਤੁਸੀਂ ਸਵਾਲ 5 ਮੈਂਬਰੀ ਕਮੇਟੀ ਨਾਲ ਸੰਬੰਧਿਤ ਕੀਤਾ ਹੈ, ਦੇਖੋ ਨਵੰਬਰ 'ਚ ਚੋਣ ਹੋਣ ਦੀ ਸੰਭਾਵਨਾ ਹੈ। 6 ਮਹੀਨਿਆਂ ਦੇ ਵਿੱਚ ਵਿੱਚ ਵੋਟਾਂ ਪੈਣੀਆਂ ਹੁੰਦੀਆਂ ਨੇ। 27 ਜੂਨ ਨੂੰ ਸੀਟ ਵਿਹਲੀ ਹੋਈ ਹੈ, 27 ਦਸੰਬਰ ਤੋਂ ਪਹਿਲਾਂ ਵੋਟਾਂ ਪੈਣੀਆਂ। ਸੋ ਮੈਨੂੰ ਇਹ ਲੱਗਦਾ ਹੈ ਕਿ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਤੰਬਰ ਜਾਂ ਅਕਤੂਬਰ 'ਚ ਹੋ ਜਾਣੀਆਂ ਨੇ। ਸੋ ਨਵੰਬਰ ਤੋਂ ਪਹਿਲਾਂ ਜਦੋਂ ਐਸਜੀਪੀਸੀ ਦੀਆਂ ਵੋਟਾਂ ਪੈ ਚੁੱਕੀਆਂ, ਤੇ ਫਿਰ ਨਵੰਬਰ 'ਚ ਸਥਿਤੀਆਂ ਬਹੁਤ ਵੱਖਰੀਆਂ ਹੋਣਗੀਆਂ। ਉਂਝ ਅਗਸਤ 'ਚ 5 ਮੈਂਬਰੀ ਕਮੇਟੀ ਨੇ akali dal ਪੁਨਰ ਸੁਰਜੀਤ ਕਰ ਦੇਣਾ ਹੈ, ਨਵਾਂ ਪ੍ਰਧਾਨ ਦੇ ਦੇਣਾ ਹੈ ਔਰ 5 ਮੈਂਬਰੀ ਲੀਡਰਸ਼ਿਪ ਚੋਂ ਜਿਹੜਾ ਨਵਾਂ akali dal ਨਿਕਲਣਾ ਹੈ, ਉਸ ਪ੍ਰਧਾਨ ਦੀ ਅਗਵਾਈ 'ਚ ਵੋਟਾਂ ਪੈਣੀਆਂ ਨੇ ਔਰ ਬਹੁਤੀ ਸੰਭਾਵਨਾ ਹੈ ਬੀਬੀ ਸਤਵੰਤ ਕੌਰ ਦੀ। ਔਰ ਅਗਰ ਬੀਬੀ ਸਤਵੰਤ ਕੌਰ ਦੀ ਅਗਵਾਈ 'ਚ, giani harpreet singh ਦੀ ਸਰਪ੍ਰਸਤੀ 'ਚ ਇਹ ਚੋਣ ਲੜੀ ਗਈ ਨਵੰਬਰ 'ਚ, ਅਗਰ ਐਸਜੀਪੀਸੀ ਦੀ ਚੋਣ ਪਹਿਲਾਂ ਹੋ ਗਈ, ਤੇ ਬਹੁਤ ਸੰਭਾਵਨਾ ਹੈ ਕਿ ਪੁਨਰ ਸੁਰਜੀਤ ਹੋਇਆ akali dal ਹੀ ਐਸਜੀਪੀਸੀ ਦੀਆਂ ਚੋਣਾਂ ਜਿੱਤੇਗਾ। ਫਿਰ ਤਾਂ ਆਮ ਆਦਮੀ ਪਾਰਟੀ ਨਾਲ ਸਿੱਧਾ ਮੁਕਾਬਲਾ ਪੁਨਰ ਸੁਰਜੀਤ ਹੋਏ akali dal ਦਾ ਹੈ, ਜਿਸ ਵਿੱਚ ਮਨਪ੍ਰੀਤ ਇਆਲੀ, 5 ਮੈਂਬਰੀ ਕਮੇਟੀ ਦੇ ਬਾਕੀ ਮੈਂਬਰ, ਬੀਬੀ ਸਤਵੰਤ ਕੌਰ ਤੇ giani harpreet singh ਨੇ। ਫਿਰ ਤਾਂ 5 ਮੈਂਬਰੀ ਕਮੇਟੀ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਜਿੱਤ ਹਾਰ ਦੀ ਸਿੱਧੀ ਟੱਕਰ ਹੋਏਗੀ ਤੇ ਫਿਰ ਅਸੀਂ ਕਿਸੇ ਨੂੰ ਵੀ ਨਹੀਂ ਕਹਿ ਸਕਾਂਗੇ ਕਿ ਕੌਣ ਜਿੱਤੇਗਾ, ਕਿਉਂਕਿ ਫਸਵਾਂ ਮੁਕਾਬਲਾ ਹੋਏਗਾ। 5 ਮੈਂਬਰੀ ਦੀ ਭਰਤੀ ਚੋਂ ਜਿਹੜੀ ਲੀਡਰਸ਼ਿਪ ਆ ਰਹੀ ਹੈ ਨਾ, ਜਾਂ ਜਿਹੜੀ ਲੋਕ ਭਰਤੀ ਕਰ ਰਹੇ ਨੇ, ਉਹ ਵੋਟਰ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਇਸ ਕਰਕੇ 5 ਮੈਂਬਰੀ ਕਮੇਟੀ ਦੀ ਤਾਕਤ ਨੂੰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਠੀਕ ਹੈ, ਲੋਕ ਸਭਾ ਦੀ ਚੋਣ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਜਿੱਤੀ, ਪਰ ਹੁਣ ਸਥਿਤੀਆਂ ਬਦਲ ਗਈਆਂ।
ਹੁਣ ਕੌਣ ਕੈਂਡੀਡੇਟ ਆਏਗਾ, ਇਹ ਨਿਰਭਰ ਕਰੇਗਾ। ਉਂਝ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਨੇ ਤੇ ਮੈਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਔਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਜਦੋਂ akali dal ਨੂੰ ਪੁਨਰ ਸੁਰਜੀਤ ਕਰਨਗੇ ਤੇ ਸਾਰੇ ਇਕੱਠੇ ਹੋ ਜਾਣਗੇ। ਸੋ ਇਸ ਕਰਕੇ ਚੋਣਾਂ ਤੋਂ ਬਾਅਦ ਜਾਂ ਨਵੰਬਰ ਵੇਲੇ ਸਿਰਫ ਪੁਨਰ ਸੁਰਜੀਤ akali dal ਹੀ akali dal ਦੇ ਤੌਰ ਤੇ ਮੁਕਾਬਲਾ ਦੇਗਾ। ਇਸ ਕਰਕੇ ਇਹ ਚਿੰਤਾ sukhbir badal ਧੜੇ ਨੂੰ ਵੀ ਬਹੁਤ ਜ਼ਿਆਦਾ ਹੈ ਕਿ ਅਗਰ ਅਸੀਂ ਨਾ ਜਿੱਤ ਸਕੇ, ਜ਼ਮਾਨਤ ਵੀ ਨਾ ਬਚਾ ਸਕੇ ਤੇ ਪੰਜ ਮੈਂਬਰੀ ਕਮੇਟੀ ਚੋਂ ਨਿਕਲਿਆ ਪੁਨਰ ਸੁਰਜੀਤ ਹੋਇਆ akali dal ਅਗਰ ਜਿੱਤ ਗਿਆ ਤੇ ਫਿਰ 27 ਚ ਸਾਡਾ ਦਾਅਵਾ ਕਮਜ਼ੋਰ ਹੋਏਗਾ। ਇਸ ਕਰਕੇ sukhbir badal ਲਈ ਇਹ ਵੱਡੀ ਚੁਣੌਤੀ ਬਣ ਗਈ ਹੈ ਤਰਨਤਾਰਨ ਦੀ ਸੀਟ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਅਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।